ਪੰਜਾਬ ਸਰਕਾਰ ਦੇ ਕਈ ਮੰਤਰੀਆਂ, ਕਈ ਅਫਸਰਾਂ ਨੂੰ ਰਾਤੀ ਨੀਂਦ ਨਹੀਂ ਆਈ। ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਹੋਰਾਂ ਦੀ ਸੀਬੀਆਈ ਵੱਲੋਂ ਕੀਤੀ ਗਈ ਗ੍ਰਿਫਤਾਰੀ ਤੋਂ ਬਾਅਦ ਸਰਕਾਰ ਨੂੰ ਤਾਂ ਜਿਵੇਂ ਸੱਪ ਸੁੰਘ ਗਿਆ ਹੋਵੇ, ਉਹ ਇਸ ਮਸਲੇ ਤੇ ਬੋਲ ਹੀ ਨਹੀਂ ਰਹੀ। ਤੇ ਕਹਿੰਦੇ ਜੀ ਚੰਡੀਗੜ੍ਹ ਵਾਲੀ ਜਿਹੜੀ ਕੋਠੀ ਸੀ ਉਹਦੇ ਵਿੱਚੋਂ ਤਾਂ ਬਰਾਮਦਗੀ ਵੀ ਇਸ ਕਦਰ ਹੋਣ ਲੱਗ ਪਈ ਕਿ ਇੱਕ ਛੱਡੋ, ਦੋ ਛੱਡੋ, ਤਿੰਨ ਤਿੰਨ ਨੋਟ ਗਿਣਨ ਵਾਲੀ ਮਸ਼ੀਨਾਂ ਬੁਲਾਉਣੀਆਂ ਪੈ ਗਈਆਂ। ਭੁੱਲਰ ਸਾਹਿਬ ਦੇ ਘਰੋਂ ਬਰਾਮਦ ਹੋਇਆ, ਜੇ ਆਪਾਂ ਉਹਦੀ ਗੱਲ ਕਰੀਏ ਤਾਂ ਕਹਿੰਦੇ ਜੀ ਸੱਤ ਕਰੋੜ ਕੈਸ਼ ਮਿਲਿਆ ਨਾ, ਡੇਢ ਕਿਲੋ ਤੋਂ ਜ਼ਿਆਦਾ ਗਹਿਣਿਆਂ ਦੀ ਬਰਾਮਦਗੀ ਦੱਸੀ ਗਈ। ਕਈ ਥਾਵਾਂ ਤੇ ਪ੍ਰਾਪਰਟੀ ਦਾ ਜ਼ਿਕਰ ਆਇਆ ਕਿ ਖੰਨੇ 'ਚ ਵੀ ਹੈ ਜੀ, ਲੁਧਿਆਣੇ ਵੀ ਹੈ ਜੀ, ਚੰਡੀਗੜ੍ਹ ਵੀ ਹੈ ਜੀ, ਮੋਹਾਲੀ ਵੀ ਹੈ ਜੀ, ਹਾਂ ਜੀ, ਦਿੱਲੀ ਦੱਖਣ ਵੀ, ਪਤਾ ਨਹੀਂ ਕਿੱਥੇ ਕਿੱਥੇ ਥਾਵਾਂ ਤੇ। ਮਰਸੀਡੀਜ਼ ਤੇ ਔਡੀ ਕਾਰਾਂ ਦੀਆਂ ਚਾਬੀਆਂ ਚੁਬੀਆਂ ਮਿਲੀਆਂ ਜੀ, ਬਾਈ ਲਗਜ਼ਰੀ ਗੱਡੀਆਂ। ਹੁਣ ਭ੍ਰਸ਼ਟਾਚਾਰ ਮੁਕਤ ਪੰਜਾਬ ਵਾਲਾ ਨਾਰਾ ਕਿੱਥੇ ਗਿਆ? ਅੱਜ ਆਪਾਂ ਗੱਲ ਕਰਾਂਗੇ ਮੋਹਾਲੀ ਮੰਡੀ ਦੀ, ਜਿਹਦੀ ਮੈਂ ਪਿਛਲੇ ਲਗਭਗ ਦਸ ਦਿਨੀ ਪੰਦਰਾਂ ਦਿਨੀ ਤੋਂ ਇਹ ਗੱਲ ਰੱਖਦਾ ਆ ਰਿਹਾ ਕਿ ਲੁਧਿਆਣਾ ਦੇ ਵਿੱਚ ਬਾਦਲਾਂ ਦੇ ਰਾਜ ਦੇ ਵਿੱਚ ਜਿਹੜੀ ਇੱਕ ਮੰਡੀ ਉਸਰੀ, ਉਹ ਉੱਥੇ ਮੰਡੀ ਬੋਰਡ ਦਾ ਦਫ਼ਤਰ ਵੀ ਬਣਿਆ, ਉੱਥੇ ਸ਼ੋਰੂਮ ਵੀ ਬਣੇ। ਤੈਅ ਹੋ ਗਿਆ ਕਿ ਬਾਰਾਂ ਏਕੜ ਵਾਲੀ ਇਹ ਏਸੀ ਏ ਕਲਾਸ ਮੰਡੀ, ਜਿਹੜੀ ਸਬਜ਼ੀ ਮੰਡੀ, ਫਲ ਫਰੂਟ ਦੀ ਮੰਡੀ, ਉਸ ਮੰਡੀ ਨੂੰ ਪੁੱਡਾ ਦੇ ਹੱਥ ਸੱਤ ਸੌ ਕਰੋੜ ਚ ਵੇਚ ਦੇਣਾ। ਪ੍ਰਾਈਮ ਲੋਕੇਸ਼ਨ ਦੀ ਮੋਹਾਲੀ ਦੀ ਸੈਂਟਰ ਸਪੇਸ ਸੱਤ ਸੌ ਕਰੋੜ ਦੇ ਵਿੱਚ ਵੇਚ ਕੇ ਪੁੱਡਾ ਨੂੰ ਕਹਿੰਦੇ ਜੀ ਕਮਾਈ ਕਰ ਲੈਣੀ ਆ ਮੰਡੀ ਬੋਰਡ ਨੇ। ਪਤਾ ਨਹੀਂ ਉਹ ਮੰਡੀ ਬੋਰਡ ਦੇ ਹਿੱਸੇ ਆਉਣੇ ਪੈਸੇ, ਸਰਕਾਰ ਦੇ ਹਿੱਸੇ ਆਉਣੇ ਕਿ ਕਿਸੇ ਦੇ ਖੀਸੇ ਜਾਣੇ। ਦਿੱਲੀ ਦੇ ਕੁਝ ਦਲਾਲ ਨੇ ਜਿਹੜੇ ਇਹ ਮੰਡੀ ਖਰੀਦਣਾ ਚਾਹੁੰਦੇ ਨੇ, ਕਾਰਪੋਰੇਟ ਘਰਾਣੇ ਨੇ ਜਿਹੜੇ ਮੰਡੀ ਖਰੀਦਣਾ ਚਾਹੁੰਦੇ ਨੇ। ਇਸ ਲਈ ਡਾਇਰੈਕਟ ਇਹਦੇ ਵਿੱਚ ਇਨਵੋਲਵ ਹੋਣ ਦੀ ਬਜਾਏ ਇਹ ਤੈਅ ਕੀਤਾ ਗਿਆ ਕਿ ਪਹਿਲਾਂ ਇਹ ਪੁੱਡਾ ਨੂੰ ਤਬਦੀਲ ਕਰੋ, ਫਿਰ ਪੁੱਡਾ ਅੱਗੇ ਓਪਨ ਬਾਜ਼ਾਰ ਦੇ ਬਹਾਨੇ ਉਹਨਾਂ ਦੇ ਹਵਾਲੇ ਕਰ ਦੇਣਾ। ਪੰਜਾਬ ਸਰਕਾਰ 'ਚ ਖਲਬਲੀ ਹੈ, ਪੰਜਾਬ ਸਰਕਾਰ ਚੁੱਪ ਵੱਟ ਗਈ ਹੈ। ਪੰਜਾਬ ਸਰਕਾਰ ਦੇ ਕਈ ਮੰਤਰੀਆਂ, ਕਈ ਅਫਸਰਾਂ ਨੂੰ ਰਾਤੀ ਨੀਂਦ ਨਹੀਂ ਆਈ। ਸਰਕਾਰ ਦੀ ਤਾਂ ਗੱਲ ਛੱਡੋ, ਪੰਜਾਬ ਦੇ ਕਈ ਹੋਰ ਦਲਾਂ ਦੇ ਆਗੂਆਂ ਨੂੰ ਵੀ ਰਾਤ ਨੀਂਦ ਨਹੀਂ ਆਈ। ਇਹ ਬੇਚੈਨੀ, ਇਹ ਤੜਫ, ਇਹ ਸਹਿਮ, ਇਹ ਡਰ, ਇਹ ਖਲਬਲੀ ਕਿਸ ਕਾਰਨ ਹੈ?
ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਹੋਰਾਂ ਦੀ ਸੀਬੀਆਈ ਵੱਲੋਂ ਕੀਤੀ ਗਈ ਗ੍ਰਿਫਤਾਰੀ ਤੋਂ ਬਾਅਦ ਸਰਕਾਰ ਨੂੰ ਤਾਂ ਜਿਵੇਂ ਸੱਪ ਸੁੰਘ ਗਿਆ ਹੋਵੇ, ਉਹ ਇਸ ਮਸਲੇ ਤੇ ਬੋਲ ਹੀ ਨਹੀਂ ਰਹੀ। ਹੋਰ ਸੱਜੇ ਖੱਬੇ ਸਭ ਬੋਲ ਰਹੀ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨਾਲ ਉਹਨਾਂ ਦੇ ਮਨੀਸ਼ ਸਿਸੋਦੀਆ ਪਹੁੰਚੇ ਹੋਏ ਸੀਗੇ ਜੀ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਲਈ ਉਮੀਦਵਾਰ ਦੇ ਕਾਗਜ਼ ਦਾਖਲ ਕਰਨ। ਟੋਟਕੇ ਬਿਆਨੀ ਉੱਥੇ ਖੂਬ ਸੁਣਾਏ, ਪਰ ਇਸ ਮਸਲੇ ਤੇ ਸਰਕਾਰ ਦਾ ਮੂੰਹ ਕਿਉਂ ਖੁੱਲ ਕਿਉਂ ਨਹੀਂ ਖੁੱਲ ਰਿਹਾ, ਇਹ ਸਵਾਲ ਹੈਗਾ। ਦੂਜੇ ਦਲ ਵੀ, ਦੂਜੇ ਹੋਰ ਦਲਾਂ ਦੇ ਵਿਰੋਧੀ ਦਲ ਤੋਂ ਲੈ ਕੇ ਬਾਕੀ ਲੀਡਰ ਵੀ ਇਸ ਮਸਲੇ ਤੇ ਬੋਲਣ ਲਈ ਤਿਆਰ ਕਿਉਂ ਨਹੀਂ? ਸੀਬੀਆਈ ਨੇ ਰੇਡ ਕੀਤੀ, ਰੇਡ ਦੇ ਆਧਾਰ ਤੇ ਕਹਿੰਦੇ ਜੀ ਰਿਸ਼ਵਤ ਵਾਲੇ ਮਾਮਲੇ 'ਚ ਫੜਿਆ। ਫਿਰ ਇਹ ਰੇਡ ਵੱਧ ਕੇ ਘਰਾਂ ਤੱਕ ਚਲੀ ਗਈ, ਕੋਠੀਆਂ ਤੱਕ ਚਲੀ ਗਈ, ਫਲੈਟਾਂ ਤੱਕ ਚਲੀ ਗਈ, ਫਾਰਮ ਹਾਊਸ ਤੱਕ ਚਲੀ ਗਈ। ਤੇ ਕਹਿੰਦੇ ਜੀ ਚੰਡੀਗੜ੍ਹ ਵਾਲੀ ਜਿਹੜੀ ਕੋਠੀ ਸੀ ਉਹਦੇ ਵਿੱਚੋਂ ਤਾਂ ਬਰਾਮਦਗੀ ਵੀ ਇਸ ਕਦਰ ਹੋਣ ਲੱਗ ਪਈ ਕਿ ਇੱਕ ਛੱਡੋ, ਦੋ ਛੱਡੋ, ਤਿੰਨ ਤਿੰਨ ਨੋਟ ਗਿਣਨ ਵਾਲੀਆਂ ਮਸ਼ੀਨਾਂ ਬੁਲਾਉਣੀਆਂ ਪੈ ਗਈਆਂ। ਮੇਜ਼, ਕੁਰਸੀਆਂ, ਬੈੱਡਾਂ ਦੇ ਉੱਤੇ ਨੋਟ ਰੱਖਣ ਦੀ ਜਦ ਥਾਂ ਨਹੀਂ ਬਚੀ, ਕਹਿੰਦੇ ਫਰਸ਼ ਤੇ ਹੀ ਢੇਰੀਆਂ ਲਾ ਲਈਆਂ। ਟੈਚੀਆਂ ਚੋਂ, ਬੈਗਾਂ ਚੋਂ ਨੋਟ ਨਿਕਲੇ ਜੀ। ਹੁਣ ਸੀਬੀਆਈ ਤਾਂ ਹੀ ਦਮ ਭਰਦਾ। ਜੋ ਕੁਛ ਭੁੱਲਰ ਸਾਹਿਬ ਦੇ ਘਰੋਂ ਬਰਾਮਦ ਹੋਇਆ, ਜੇ ਆਪਾਂ ਉਹਦੀ ਗੱਲ ਕਰੀਏ ਤਾਂ ਕਹਿੰਦੇ ਜੀ ਸੱਤ ਕਰੋੜ ਕੈਸ਼ ਮਿਲਿਆ ਨਗਦ, ਤੇ ਇਹਦੇ ਵਿੱਚ ਕਹਿੰਦੇ ਵਾਧਾ ਘਾਟਾ ਵੀ ਹੋ ਸਕਦਾ ਜੀ ਵੀ। ਡੇਢ ਕਿਲੋ ਤੋਂ ਜ਼ਿਆਦਾ ਗਹਿਣਿਆਂ ਦੀ ਬਰਾਮਦਗੀ ਦੱਸੀ ਗਈ। ਕਈ ਥਾਵਾਂ ਤੇ ਪ੍ਰਾਪਰਟੀ ਦਾ ਜ਼ਿਕਰ ਆਇਆ ਕਿ ਖੰਨੇ 'ਚ ਵੀ ਹੈ ਜੀ, ਲੁਧਿਆਣੇ ਵੀ ਹੈ ਜੀ, ਚੰਡੀਗੜ੍ਹ ਵੀ ਹੈ ਜੀ, ਮੋਹਾਲੀ ਵੀ ਹੈ ਜੀ, ਹਾਂ ਜੀ, ਦਿੱਲੀ ਦੱਖਣ ਵੀ, ਪਤਾ ਨਹੀਂ ਕਿੱਥੇ ਕਿੱਥੇ ਥਾਵਾਂ ਤੇ। ਮਤਲਬ ਅਜੇ ਤਾਂ ਉਹ ਹੈ ਜਿਹੜੀਆਂ ਸਿੱਧੀਆਂ ਪਤਾ ਲੱਗੀਆਂ, ਹੋਰ ਪਤਾ ਨਹੀਂ ਹੈ ਨਾ। ਫਿਰ ਕਹਿੰਦੇ ਜੀ ਮਰਸੀਡੀਜ਼ ਤੇ ਆਡੀ ਕਾਰਾਂ ਦੀਆਂ ਹੈਂ ਚਾਬੀਆਂ ਚੁਬੀਆਂ ਮਿਲੀਆਂ ਜੀ, ਬਾਈ ਲਗਜ਼ਰੀ ਗੱਡੀਆਂ ਤੇ ਲੋਕਰ ਦੀਆਂ ਚਾਬੀਆਂ ਮਿਲੀਆਂ, ਤੇ ਚਾਲੀ ਕਹਿੰਦੇ ਜੀ ਵਿਦੇਸ਼ੀ ਸ਼ਰਾਬ ਦੀਆਂ ਬੋਤਲਾਂ ਮਿਲੀਆਂ, ਬੜੀ ਮਹਿੰਗੀ ਸ਼ਰਾਬ ਹੈ, ਹੈ ਨਾ। ਪਿਸਟਲ ਮਿਲਿਆ, ਘੜੀਆਂ ਦਰਜਨਾਂ 'ਚ ਮਿਲੀਆਂ ਤੇ ਕਾਫੀ ਕੁਝ ਬਰਾਮਦ ਹੋਇਆ ਕਹਿੰਦੇ ਜੀ ਇਹ ਚਰਨ ਸਿੰਘ ਭੁੱਲਰ ਸਾਹਿਬ ਤੇ ਕਰੋ। ਚਲੋ, ਪਰ ਤੁਸੀਂ ਇੱਕ ਪਹਿਲੂ ਦੇਖੋ ਕਿ ਤੋਂ ਪਹਿਲਾਂ ਕਿ ਮੈਂ ਇਸ ਭ੍ਰਿਸ਼ਟਾਚਾਰੀ ਵਾਲੇ ਪਹਿਲੂ ਨੂੰ ਗੱਲ ਅੱਗੇ ਤੋਰਾਂ, ਜਿਸ ਸਥਿਤੀ 'ਚ ਇਸ ਸਮੇਂ ਖੜਾ ਸਾਰਾ ਵਰਤਾਰਾ, ਇੱਕ ਦੌਰ ਦੇਖੋ ਕਿ ਪੰਜਾਬ ਦਾ ਗਵਾਂਢੀ ਸੂਬਾ ਹਰਿਆਣਾ, ਹਰਿਆਣਾ ਦਾ ਇੱਕ ਆਈਪੀਐਸ ਅਧਿਕਾਰੀ ਜਿਹੜਾ ਇਸ ਤਰ੍ਹਾਂ ਡੀਆਈਜੀ ਰੈਂਕ ਦਾ ਪੂਰਨ ਕੁਮਾਰ, ਉਹ ਖੁਦਕੁਸ਼ੀ ਕਰ ਲੈਂਦਾ ਤੇ ਉਸ ਮਾਮਲੇ 'ਚ ਇੱਕ ਆਈਏਐਸ ਖੁਦਕੁਸ਼ੀ ਕਰਦਾ, ਏਐਸਆਈ ਖੁਦਕੁਸ਼ੀ ਕਰਦਾ ਸੰਦੀਪ ਕੁਮਾਰ ਜੀ, ਕਿ ਇਹ ਤੇ ਰਿਸ਼ਵਤਖੋਰੀ ਦਾ ਮਾਮਲਾ ਸੀ।
ਸੋ ਉਹ ਪੁਲਿਸ ਅਧਿਕਾਰੀ ਦੀ ਖੁਦਕੁਸ਼ੀ, ਉਹ ਤੋਂ ਬਾਅਦ ਪੰਜਾਬ ਦੇ ਵਿੱਚ ਹਰਚਰਨ ਭੁੱਲਰ ਵਾਲੀ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀ, ਤੇ ਹੁਣ ਅੱਜ ਜਿਹੜੀ ਖਬਰ ਆ ਰਹੀ ਹੈ, ਪੰਜਾਬ ਦੇ ਸਾਬਕਾ ਡੀਜੀਪੀ ਰਹੇ ਨੇ ਮੁਹੰਮਦ ਮੁਸਤਫਾ, ਤੇ ਉਹ ਉਹਨਾਂ ਦੀ ਪਤਨੀ ਪੰਜਾਬ ਦੇ ਵਿੱਚ ਰਜੀਆ ਸੁਲਤਾਨਾ ਮੰਤਰੀ ਰਹੀ ਆ, ਉਹਨਾਂ ਦਾ ਮੁੰਡਾ ਕਹਿੰਦੇ ਜੀ ਓਵਰਡੋਜ਼ ਨਾਲ ਮਰ ਗਿਆ। ਪੰਚਕੂਲੇ 'ਚ ਰਹਿੰਦੇ ਸੀ ਜੀ, ਕਹਿੰਦੇ ਕੋਈ ਦਵਾਈ ਦਵੂਈ ਦੀ ਓਵਰਡੋਜ਼ ਹੋ ਗਈ ਉਹਦੇ ਕਰਕੇ, ਇਹ ਕਿਹਾ ਜਾ ਰਿਹਾ। ਤੱਥ ਸੱਚ ਕੀ ਹੈ ਇਹ ਪਤਾ ਨਹੀਂ, ਪਰ ਤੁਸੀਂ ਇਹ ਵਰਤਾਰਾ ਦੇਖੋ ਕਿ ਹਰਿਆਣਾ 'ਚ, ਪੰਜਾਬ 'ਚ, ਪੁਲਿਸ ਤੰਤਰ 'ਚ ਕੈਸੀ ਖਲਬਲੀ ਜੀ ਦੀ ਖਬਰਾਂ ਨੇ। ਪਰ ਜੋ ਬਰਾਮਦਗੀ ਦਾ ਹਵਾਲਾ ਦਿੱਤਾ ਜਾ ਰਿਹਾ, ਠੀਕ ਹੈ, ਅੱਜ ਸੀਬੀਆਈ ਅਦਾਲਤ 'ਚ ਪੇਸ਼ ਕਰਤਾ, ਰਿਮਾਂਡ ਹੋ ਗਿਆ, ਕਾਰਵਾਈ ਸ਼ੁਰੂ ਹੋ ਗਈ, ਸਾਰਾ ਕੁਝ ਚੱਲਣਾ, ਇਹ ਲੰਬੀ ਪ੍ਰਕਿਰਿਆ ਹੁਣ, ਲੰਬੀ ਬਾਣੀ ਪੈ ਗਿਆ ਹੁਣ ਕੰਮ। ਪਰ ਇਹ ਮਾਮਲਾ ਹੁਣ ਸੀਬੀਆਈ ਤੱਕ ਨਹੀਂ ਰਹਿਣਾ, ਇਸ ਦੇ ਵਿੱਚ ਹੁਣ ਈਡੀ ਇਨਵੋਲਵ ਹੋਏਗੀ, ਕਿਉਂਕਿ ਇਹ ਮਾਮਲਾ ਇਕੱਲਾ ਰਿਸ਼ਵਤ ਦਾ ਨਹੀਂ ਹੈ, ਇਹ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ ਹੈ, ਸਰੋਤਾਂ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ ਹੈ ਕਿ ਜਿਹੜੀ ਤਨਖਾਹ ਹੈ ਜੀ ਉਹ ਕਿੰਨੀ ਕੁ ਕਢਾਈ, ਕਦੋਂ ਕਦੋਂ ਕਢਾਈ, ਵਰਤੀ ਵੀ ਕਿ ਨਹੀਂ ਵਰਤੀ, ਹੋਰ ਕੀ ਕੁਝ ਵਰਤਿਆ। ਪਰ ਵਿਰੋਧੀ ਦਲਾਂ ਦੀ ਚੁੱਪ, ਅਫਸਰਸ਼ਾਹੀ ਦੀ ਚੁੱਪ, ਸਿਆਸੀ ਧਿਰਾਂ ਦੀ ਚੁੱਪ, ਸੱਤਾਧਾਰੀ ਜਮਾਤ ਦੀ ਚੁੱਪ, ਕੀ ਮਾਇਨੇ ਹੈ ਜੀ? ਕਿਸ ਨੂੰ ਕਿਉਂ ਡਰ ਸਤਾਉਂਦਾ? ਕੋਈ ਡਾਇਰੀ ਡੂਰੀ ਹੈ ਵੀ, ਕੋਈ ਪੰਨੇ ਨੇ, ਕੋਈ ਈਮੇਲ ਨੇ, ਕੋਈ WhatsApp ਹੈ, ਕੋਈ ਲੈਣ ਦੇਣ ਦਾ ਖਾਤਾ ਲਾਇਆ ਹੋਇਆ, ਕੋਈ ਹਿਸਾਬ ਕਿਤਾਬ ਹੈ। ਕੌਣ ਕੌਣ ਇਸ ਮਾਮਲੇ 'ਚ ਇਨਵੋਲਵ ਹੋ ਸਕਦਾ? ਪੰਜਾਬ ਦੇ ਵਿੱਚ ਇਸ ਰੈਂਕ ਦੇ ਉੱਤੇ ਕਈ ਅਧਿਕਾਰੀ ਨੇ, ਇਹ ਤੋਂ ਥੱਲੇ ਵੀ ਤੇ ਤੋਂ ਉੱਤੇ ਵੀ ਅਧਿਕਾਰੀ ਨੇ, ਸਿਵਲ ਪ੍ਰਸ਼ਾਸਨ 'ਚ ਵੀ ਨੇ, ਪੁਲਿਸ ਪ੍ਰਸ਼ਾਸਨ 'ਚ ਵੀ ਨੇ। ਕੀ ਇਕੱਲਾ ਇੱਕ ਹਰਚਰਨ ਭੁੱਲਰ ਰਿਸ਼ਵਤ ਲੈਂਦਾ ਜਾਂ ਇੱਕ ਹਰਚਰਨ ਭੁੱਲਰ ਭ੍ਰਸ਼ਟ ਹੈ? ਕੀ ਸ਼ਿਕਾਇਤ ਆਉਣ ਤੋਂ ਬਾਅਦ ਹੀ ਪ੍ਰਕਿਰਿਆ ਸ਼ੁਰੂ ਕਰਨੀ ਹੈ ਇਹਨਾਂ ਵਿਭਾਗਾਂ ਨੇ? ਕੀ ਇਹ ਪ੍ਰਕਿਰਿਆ ਇਮਾਨਦਾਰੀ ਨਾਲ ਹੁੰਦੀ ਹੈ? ਕੀ ਇਹਦੇ ਪਿੱਛੇ ਰਾਜਨੀਤਿਕ ਤਾਕਤਾਂ, ਸ਼ਕਤੀਆਂ ਕੰਮ ਨਹੀਂ ਕਰਦੀਆਂ? ਕੀ ਇਹ ਤੋਂ ਬਾਅਦ ਮੰਨਿਆ ਜਾਵੇ ਕਿ ਹੋਰ ਘਰਾਂ ਤੱਕ ਵੀ, ਹੋਰ ਦਰਵਾਜ਼ਿਆਂ ਤੱਕ ਵੀ ਦਸਤਕ ਦਿੱਤੀ ਜਾਏਗੀ? ਜੇ ਸੀਬੀਆਈ ਈਡੀ ਨਹੀਂ ਤਾਂ ਕੀ ਪੰਜਾਬ ਸਰਕਾਰ ਜਿਹੜੀ ਕਹਿੰਦੀ ਹੈ ਕਿ ਅਸੀਂ ਤਾਂ ਜੀ ਬਿਲਕੁਲ ਕੱਟੜ ਇਮਾਨਦਾਰ ਹਾਂ, ਉਹਨਾਂ ਦੇ ਰਾਜ ਦੇ ਵਿੱਚ ਇਸ ਤਰ੍ਹਾਂ ਦੇ ਅਧਿਕਾਰੀ ਨੇ ਜਿਨ੍ਹਾਂ ਦੇ ਉੱਤੇ ਇਹੋ ਜਿਹੇ ਲਾਂਛਨ ਲੱਗਦੇ ਨੇ ਤੇ ਹੋਰ ਕਈ ਤਰ੍ਹਾਂ ਦੀ ਸਵਾਲ ਖੜੇ ਹੋ ਰਹੇ ਨੇ ਹੁਣ ਤਾਂ, ਤੇ ਫਿਰ ਬਾਕੀਆਂ ਬਾਰੇ ਪਤਾ ਹੈ ਜੀ ਮੁੱਖ ਮੰਤਰੀ ਸਾਹਿਬ? ਕੋਈ ਜਾਣਕਾਰੀ ਹੋਣੀ? ਤੁਸੀਂ ਤਾਂ ਕਹਿੰਦੇ ਮੈਂ ਥੱਲੇ ਤੋਂ ਆਉਣਾ, ਮੈਨੂੰ ਤਾਂ ਸਾਰਾ ਕੁਝ ਪਤਾ, ਗਲੀ ਮੁਹੱਲੇ ਪਿੰਡਾਂ ਤੋਂ ਆਉਣਾ, ਆਪਾਂ ਤਾਂ ਇਕੱਲੇ ਇਕੱਲੇ ਗੱਲ ਦਾ ਪਤਾ। ਇੱਧਰ ਨੂੰ ਰੁਖ ਕਦੋਂ ਕਰਨਾ? ਤੁਸੀਂ ਤਾਂ ਕਹਿ ਕੇ ਆਏ ਸੀ ਲੋਕਪਾਲ ਲਿਆਉਣਾ, ਜਨ ਅੰਦੋਲਨ, ਤੁਸੀਂ ਇਸ ਲਈ ਕਹਿੰਦੇ ਜੀ ਸਾਡੀ ਤਾਂ ਪਾਰਟੀ ਜਨ ਅੰਦੋਲਨ ਚੋਂ ਜਨਮੀ ਹੈ। ਸੋ ਹੁਣ ਭ੍ਰਸ਼ਟਾਚਾਰ ਮੁਕਤ ਪੰਜਾਬ ਵਾਲਾ ਨਾਰਾ ਕਿੱਥੇ ਗਿਆ? ਇਹ ਸਵਾਲ ਅੱਜ ਖੜਾ ਹੋ ਗਿਆ। ਹੋ ਸਕਦਾ ਕਿ ਇਸ ਕਾਰਵਾਈ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਵੱਡੇ ਪੱਧਰ ਤੇ ਵੱਡੇ ਅਹੁਦਿਆਂ 'ਚ ਵੱਡੀਆਂ ਬਦਲੀਆਂ ਨਜ਼ਰ ਆਉਣ। ਕੀ ਇਹਦੇ ਨਾਲ ਭ੍ਰਸ਼ਟਾਚਾਰ ਮੁੱਕ ਜਾਂਦਾ ਜੀ? ਕੀ ਭ੍ਰਸ਼ਟਾਚਾਰ ਖਤਮ ਕਰਨ ਦਾ ਹੱਲ ਬਦਲੀਆਂ ਹੀ ਹੈ? ਕੀ ਪੁਲਿਸ ਤੰਤਰ ਦੇ ਅੰਦਰ ਚੰਦ ਵਿਅਕਤੀ ਅਜਿਹੇ ਸਾਹਮਣੇ ਆਉਣ ਦਾ ਦਮ ਨਹੀਂ ਰੱਖਦੇ ਜਿਹੜੇ ਆ ਕੇ ਕਹਿਣ ਕਿ ਸਿਸਟਮ, ਇਹ ਨਿਜ਼ਾਮ ਬਦਲਣਾ ਪਏਗਾ, ਅਸੀਂ ਸਾਰੇ ਇਸ ਖਾਕੀ ਨੂੰ ਪਾ ਕੇ ਬਦਨਾਮ ਹੋਈ ਜਾਂਦੇ ਹਾਂ, ਜੇ ਇੱਕ ਮੈਸ ਲਿਬੜੀ ਉਹ ਸਾਰਿਆਂ ਨੂੰ ਲਬੇੜਦੀ ਆ, ਪਰ ਇੱਥੇ ਕਿੰਨੀਆਂ ਕੁ ਲਿਬੜੀਆਂ ਨੇ, ਇਹਦੀ ਜਾਂਚ ਪੜਤਾਲ ਕਿਹਨੇ ਕਰਨੀ ਹੈ? ਕੀ ਅੰਦਰੋਂ ਕੋਈ ਆਵਾਜ਼, ਕੀ ਸਰਕਾਰੀ ਪੱਖ ਤੋਂ ਕੋਈ ਆਵਾਜ਼, ਕੋਈ ਬਾਕੀ ਦਲਾਂ ਤੋਂ ਆਵਾਜ਼ ਉੱਠੇਗੀ? ਲੋਕ ਤਾਂ ਇਹ ਵੀ ਜਾਣਨਾ ਚਾਹੁੰਦੇ ਆ ਕਿ ਜਿਹੜੇ ਹੋਰ ਅਧਿਕਾਰੀ ਨੇ, ਮੌਜੂਦਾ ਮੰਤਰੀ, ਐਮ ਐਲ ਏ, ਸਾਬਕਾ ਮੰਤਰੀ, ਸਾਬਕਾ ਐਮ ਐਲ ਏ, ਵਿਰੋਧੀ ਦਲਾਂ ਦੇ ਐਮ ਐਲ ਏ, ਲੀਡਰ, ਅਫਸਰ, ਬੜੇ ਘਰਾਣੇ ਪਹੁੰਚ ਵਾਲੇ ਅਫਸਰ, ਸਾਬਕਾ ਅਫਸਰ, ਮੌਜੂਦਾ ਅਫਸਰ, ਉਹਨਾਂ ਦੇ ਘਰਾਂ 'ਚ ਰਾਤ ਦੀ ਹਲਚਲ ਵੱਧ ਤਾਂ ਨਹੀਂ ਗਈ ਕਿਤੇ? ਸਮਾਨ ਸ਼ਿਫਟਿੰਗ ਸ਼ੁਫਟਿੰਗ ਐਡਜਸਟਮੈਂਟ ਇੱਧਰ ਉੱਧਰ ਰੱਖ ਰਖਾ, ਲਿਫਾਫਿਆਂ 'ਚ ਪੈਕ, ਗੱਡੀਆਂ ਆਉਂਦੀਆਂ ਜਾਂਦੀਆਂ, ਘਰਾਂ 'ਚੋਂ ਬਾਹਰ ਅੰਦਰ ਹੁੰਦੇ, ਐ ਰਿਸ਼ਤੇਦਾਰਾਂ ਦੇ ਜਾਣ ਆਉਣ ਵੱਧ ਤਾਂ ਨਹੀਂ ਅਚਾਨਕ ਵੀ ਦੀਵਾਲੀ ਆ, ਸਫਾਈ ਸਫੂਈ ਕਰ ਲਈ ਹੋਵੇ ਖਲ ਖੁੰਝਿਆਂ ਦੀ ਤੋਂ ਪਹਿਲਾਂ ਕਿ ਆ ਕੇ ਸੀਬੀਆਈ ਈਡੀ ਕਰੇ, ਆਪਾਂ ਆਪੇ ਕਰ ਲਈਏ। ਦੇਖੋ ਵਿਜੀਲੈਂਸ ਤਾਂ, ਕਿਉਂਕਿ ਜਿਹੜਾ ਸ਼ਿਕਾਇਤ ਕਰਤਾ ਉਹ ਕਹਿੰਦਾ ਮੈਂ ਵਿਜੀਲੈਂਸ ਕੋਲ ਤਾਂ ਹੀ ਨਹੀਂ ਗਿਆ ਜੀ ਕਿ ਜੇ ਉਹਦੇ ਕੋਲ ਚਲਾ ਗਿਆ ਫਿਰ ਤਾਂ ਮੇਰਾ ਕੁਛ ਪੱਲੇ ਹੀ ਨਹੀਂ ਪੈਣਾ, ਇਸ ਲਈ ਮੈਂ ਉੱਧਰ ਨੂੰ ਗਿਆ ਸੀ ਦਿੱਲੀ ਵਾਲੇ ਪਾਸੇ ਨੂੰ। ਤੇ ਅੰਦਰ ਯਕੀਨ ਨਹੀਂ ਵਿਜੀਲੈਂਸ ਤੇ ਤਾਂ। ਤੇ ਇੱਥੋਂ ਤੱਕ ਕਿ ਸੀਬੀਆਈ ਨੇ ਵੀ ਪੰਜਾਬ ਕੈਡਰ ਦੇ ਬੰਦੇ, ਇੱਥੋਂ ਦੇ ਸਥਾਨਕ ਬੰਦੇ ਇਨਵੋਲਵ ਹੀ ਨਹੀਂ ਕੀਤੇ। ਹੁਣ ਇਹ ਮਾਮਲਾ ਲੰਬੇ ਹੱਥੀ ਪੈ ਗਿਆ ਜੀ। ਹਰਚਰਨ ਭੁੱਲਰ ਹੋਰਾਂ ਨੂੰ ਜਦ ਪੇਸ਼ ਕੀਤਾ ਜਾ ਰਿਹਾ ਸੀ ਤਾਂ ਉਹ ਕਹਿ ਰਹੇ ਸੀ ਕਿ ਅਸੀਂ ਤੱਥ ਰੱਖਾਂਗੇ ਅਦਾਲਤ ਮੂਹਰੇ, ਸਾਨੂੰ ਇਨਸਾਫ ਮਿਲੂਗਾ। ਬਿਲਕੁਲ ਜੀ, ਇਨਸਾਫ ਮਿਲਣਾ ਚਾਹੀਦਾ। ਜਿਸ ਨਾਲ ਵੀ ਧੋਖਾ ਹੋਇਆ, ਜਿਸ ਨਾਲ ਵੀ ਧੋਖਾਧੜੀ ਹੋਈ, ਪਤਾ ਨਹੀਂ ਕਿੰਨਿਆਂ ਦੀਆਂ ਬਦਦੁਆਵਾਂ ਇਸ ਤਰ੍ਹਾਂ ਲੱਗ ਜਾਂਦੀਆਂ ਨੇ ਕਈ ਵਾਰ, ਪਤਾ ਨਹੀਂ ਕਿਹੋ ਜਿਹਾ ਪੈਸਾ। ਸੋ ਇਹ ਸਾਰੇ ਦਾ ਇਨਸਾਫ ਮਿਲਣਾ ਚਾਹੀਦਾ। ਪਰ ਸਵਾਲ ਮੇਰਾ ਉੱਥੇ ਹੀ ਖੜਾ ਕਿ ਰਾਤ ਕੌਣ ਕੌਣ ਪੰਜਾਬ 'ਚ ਨਹੀਂ ਸੁੱਤਾ। ਲੁਧਿਆਣਾ ਸਿਟੀ ਸੈਂਟਰ ਘੁਟਾਲਾ ਯਾਦ ਹੈ ਜੀ? ਸੈਟਲਮੈਂਟਾਂ ਵੀ ਹੋ ਗਈਆਂ ਸੀ, ਕਲੀਨ ਚਿੱਟਾਂ ਵੀ ਮਿਲ ਗਈਆਂ ਸੀ, ਤੂੰ ਮੈਨੂੰ ਬਰੀ ਕਰ ਮੈਂ ਤੈਨੂੰ ਬਰੀ ਕਰੂੰ, ਤੂੰ ਮੈਨੂੰ ਕਲੀਨ ਚਿੱਟ ਦੇ ਮੈਂ ਤੈਨੂੰ ਕਲੀਨ ਚਿੱਟ ਦਊਂ। ਖਾਸਾ ਖੇਡ ਚੱਲਿਆ ਸੀ। ਅਕਾਲੀ ਕਾਂਗਰਸੀ ਕਹਿੰਦੇ ਮਿਲ ਕੇ ਖੇਡ ਗਏ ਸੀ, ਚੋਣਾਂ ਤੱਕ ਮਿਲ ਕੇ ਖੇਡ ਗਏ ਸੀ, ਇਹ ਵੀ ਚਰਚਾਵਾਂ ਚੱਲੀਆਂ। ਚਲੋ ਪਾਰਟੀਆਂ ਜੇ ਹੇਠਲੇ ਲੀਡਰਾਂ ਨਾ ਖੇਡੀ ਹੋਵੇ ਤਾਂ ਉੱਪਰ ਵਾਲੇ ਘਰਾਣਿਆਂ ਨੇ ਤਾਂ ਖੇਡ ਲਈ ਸੀ।
ਪਰ ਅੱਜ ਫਿਰ ਇੱਕ ਵਾਰ ਲੁਧਿਆਣਾ ਦਾ ਸਿਟੀ ਸੈਂਟਰ ਚਰਚਾ 'ਚ ਹੈ। ਚਰਚਾ 'ਚ ਇਸ ਲਈ ਕਿ ਉਹਨਾਂ ਨੂੰ ਮਾਨ ਸਰਕਾਰ ਬਿੱਲੇ ਲਾਉਣਾ ਚਾਹੁੰਦੀ ਆ, ਪਰ ਕਹਿੰਦੇ ਉਹ 'ਚ ਪੇਚ ਇੰਨੇ ਫਸੇ ਆ, ਗੱਲ ਸਿਰੇ ਨਹੀਂ ਲੱਗਦੀ। ਕਿਉਂਕਿ ਆਪਾਂ ਲਗਾਤਾਰ ਇਸ ਪਲੇਟਫਾਰਮ ਦੇ ਮਾਧਿਅਮ ਤੇ ਤੁਹਾਡੇ ਤੱਕ ਮੈਂ ਗੱਲ ਰੱਖਦਾ ਰਿਹਾ ਕਿ ਸਰਕਾਰ ਉਹ ਥਾਵਾਂ ਦੀ ਨਿਸ਼ਾਨਦੇਹੀ ਕਰਦੀ ਜਾਂਦੀ ਹੈ ਜਿਹੜੀਆਂ ਵੇਚਣੀਆਂ ਨੇ, ਲਗਾਤਾਰ ਉਹਨਾਂ ਦੇ ਉੱਤੇ ਅੱਗੇ ਵਧ ਰਹੀ ਹੈ। ਔਰ ਲਗਭਗ ਪਟਿਆਲਾ ਔਰ ਲੁਧਿਆਣਾ ਦੀਆਂ ਦਰਜਨਾਂ, ਦੋ ਦਰਜਨ ਤੋਂ ਵੱਧ ਸਾਈਟਾਂ ਤਾਂ ਕਹਿੰਦੇ ਜੀ ਪੱਕੀਆਂ ਕਰਤੀਆਂ। ਪਰ ਅੱਜ ਆਪਾਂ ਗੱਲ ਕਰਾਂਗੇ ਮੁਹਾਲੀ ਮੰਡੀ ਦੀ, ਜਿਹਦੀ ਮੈਂ ਪਿਛਲੇ ਲਗਭਗ ਦਸ ਦਿਨੀ ਪੰਦਰਾਂ ਦਿਨੀ ਤੋਂ ਇਹ ਗੱਲ ਰੱਖਦਾ ਆ ਰਿਹਾ ਕਿ ਲੁਧਿਆਣਾ ਦੇ ਵਿੱਚ ਬਾਦਲਾਂ ਦੇ ਰਾਜ ਦੇ ਵਿੱਚ ਜਿਹੜੀ ਇੱਕ ਮੰਡੀ ਉਸਰੀ, ਉਹ ਉੱਥੇ ਮੰਡੀ ਬੋਰਡ ਦਾ ਦਫ਼ਤਰ ਵੀ ਬਣਿਆ ਹੈ, ਉੱਥੇ ਸ਼ੋਰੂਮ ਵੀ ਬਣੇ ਤੇ ਉੱਥੇ ਬਕਾਇਦਾ ਤੌਰ ਦੇ ਉੱਤੇ ਏਸੀ ਮੰਡੀ ਬਣੀ ਜਿਹੜੀ ਵਿਸ਼ਵ ਵਿਆਪੀ ਹੋਊ ਜੀ। ਇੱਥੋਂ ਪ੍ਰਦੇਸ਼ਾਂ ਨੂੰ ਵੀ ਸਬਜ਼ੀਆਂ ਜਾਇਆ ਕਰਨਗੀਆਂ, ਤੁਰੰਤ ਆਇਆ ਕਰਨਗੀਆਂ, ਏਸੀ ਸਿਸਟਮ ਹੋਊਗਾ, ਨਾ ਖਰਾਬ ਹੋਊਗੀ ਨਾ। ਉਹ ਮੰਡੀ ਬਣੀ, ਬਾਕਮਾਲ ਮੰਡੀ। ਪਰ ਉਹ ਮੰਡੀ ਕੰਮ ਨਹੀਂ ਆ ਸਕੀ, ਚੱਲ ਨਹੀਂ ਸਕੀ। ਅਫਸਰਸ਼ਾਹੀ ਨੇ ਨਹੀਂ ਚੱਲਣ ਦਿੱਤੀ, ਸਰਕਾਰਾਂ ਨੇ ਚੱਲਣ ਦਿੱਤੀ, ਕਾਰਪੋਰੇਟ ਘਰਾਣਿਆਂ ਨੇ ਨਹੀਂ ਚੱਲਣ ਦਿੱਤੀ, ਹੈਂ ਆਲੇ ਦੁਆਲੇ ਵਾਲੀਆਂ ਜਾਂ ਸਬ ਛੱਬੀ ਵਾਲੀ ਸਬਜ਼ੀ ਮੰਡੀ ਵਾਲਿਆਂ ਨੇ ਕਿਸੇ ਚੱਲਣ ਦਿੱਤੀ। ਵੈਸੇ ਉਹਨਾਂ ਨੇ ਤਾਂ ਇਨਵੈਸਟ ਕੀਤਾ ਮੰਡੀ ਵਾਲਿਆਂ ਨੇ ਤਾਂ, ਵਪਾਰੀਆਂ ਤਾਂ ਇੱਥੇ, ਆੜ੍ਹਤੀਆਂ ਤਾਂ ਇੱਥੇ ਦੁਕਾਨਾਂ ਖਰੀਦੀਆਂ ਵੀ ਸੀਗੀਆਂ, ਸ਼ੋਰੂਮ ਖਰੀਦੇ ਵੀ ਸੀਗੇ, ਅੰਦਰ ਜਿੱਥੇ ਸਬਜ਼ੀਆਂ ਲੱਗਣੀਆਂ ਸੀ ਫੜ ਖਰੀਦੇ ਵੀ ਸੀਗੇ। ਪਰ ਮਾਨ ਸਰਕਾਰ ਦੇ ਟਾਈਮ ਇਹ ਮੰਡੀ ਇਸ ਲਈ ਚਰਚਾ ਚ ਆਈ, ਕਹਿੰਦੇ ਜੀ ਇਹ ਬਾਇਆ ਪੁੱਡਾ ਹੋ ਕੇ ਦਿੱਲੀ ਨੂੰ ਵੇਚਣ ਦੀ ਤਿਆਰੀ ਹੋ ਗਈ। ਚਰਚਾ ਖੂਬ ਆਈ। ਬਿਲਕੁਲ ਜੀ, ਤੈਅ ਹੋ ਗਿਆ ਕਿ ਬਾਰਾਂ ਏਕੜ ਵਾਲੀ ਇਹ ਏਸੀ ਏ ਕਲਾਸ ਮੰਡੀ, ਜਿਹੜੀ ਸਬਜ਼ੀ ਮੰਡੀ, ਫਲ ਫਰੂਟ ਦੀ ਮੰਡੀ, ਉਸ ਮੰਡੀ ਨੂੰ ਪੁੱਡਾ ਦੇ ਹੱਥ ਸੱਤ ਸੌ ਕਰੋੜ ਚ ਵੇਚ ਦੇਣਾ। ਪ੍ਰਾਈਮ ਲੋਕੇਸ਼ਨ ਦੀ ਮੋਹਾਲੀ ਦੀ ਸੈਂਟਰ ਸਪੇਸ, ਤਿਆਲ ਮਾਲ ਐਨ ਬਾ ਕਮਾਲ ਕੰਮ, ਸੱਤ ਸੌ ਕਰੋੜ ਦੇ ਵਿੱਚ ਵੇਚ ਕੇ ਪੁੱਡਾ ਨੂੰ ਕਹਿੰਦੇ ਜੀ ਕਮਾਈ ਕਰ ਲੈਣੀ ਆ ਮੰਡੀ ਬੋਰਡ ਨੇ। ਪਤਾ ਨਹੀਂ ਉਹ ਮੰਡੀ ਬੋਰਡ ਦੇ ਹਿੱਸੇ ਆਉਣੇ ਪੈਸੇ, ਸਰਕਾਰ ਦੇ ਹਿੱਸੇ ਆਉਣੇ ਕਿ ਕਿਸੇ ਦੇ ਖੀਸੇ ਚ ਆਉਣੇ, ਤਾਂ ਰੱਬ ਜਾਣੇ। ਕਿਉਂਕਿ ਰਜਿਸਟਰੀ ਵਾਲੀ ਕੀਮਤ ਹੋਰ ਹੁੰਦੀ ਆ, ਅਦਾ ਕਰਨ ਵਾਲੀ ਕੀਮਤ ਹੋਰ ਹੁੰਦੀ ਆ, ਤੇ ਅਗਾਂਹ ਜਾ ਕੇ ਜਿੱਥੇ ਵਿਕਣੀ ਉੱਥੇ ਸੌਦਾ ਕਿਵੇਂ ਪੱਟਣਾ, ਸਵਾਲ ਤਾਂ ਉਹਦਾ ਹੈ। ਮੈਂ ਉੱਥੇ ਤੱਕ ਵੀ ਆਉਣਾ। ਮੈਂ ਇਸੇ ਪ੍ਰੋਗਰਾਮ ਦੇ ਮਾਧਿਅਮ 'ਚ ਦੱਸਿਆ ਸੀ ਕਿ ਚਰਚਾ ਆਮ ਆਦਮੀ ਪਾਰਟੀ ਦੇ ਘਰੋਂ ਨਿਕਲ ਕੇ ਆਈ ਕਿ ਸਤਿੰਦਰ ਜੈਨ ਦੀ ਦੇਖ ਰੇਖ ਹੇਠ ਇਹ ਸੌਦਾ ਪਟ ਰਿਹਾ। ਦਿੱਲੀ ਦੇ ਕੁਝ ਦਲਾਲ ਨੇ ਜਿਹੜੇ ਇਹ ਮੰਡੀ ਖਰੀਦਣਾ ਚਾਹੁੰਦੇ ਨੇ, ਕਾਰਪੋਰੇਟ ਘਰਾਣੇ ਨੇ ਜਿਹੜੇ ਮੰਡੀ ਖਰੀਦਣਾ ਚਾਹੁੰਦੇ ਨੇ। ਇਸ ਲਈ ਡਾਇਰੈਕਟ ਇਹਦੇ ਵਿੱਚ ਇਨਵੋਲਵ ਹੋਣ ਦੀ ਬਜਾਏ ਇਹ ਤੈਅ ਕੀਤਾ ਗਿਆ ਕਿ ਪਹਿਲਾਂ ਇਹ ਪੁੱਡਾ ਨੂੰ ਤਬਦੀਲ ਕਰੋ, ਫਿਰ ਪੁੱਡਾ ਅੱਗੇ ਓਪਨ ਬਾਜ਼ਾਰ ਦੇ ਬਹਾਨੇ ਉਹਨਾਂ ਦੇ ਹਵਾਲੇ ਕਰ ਦੇਵੇ। ਹੁਣ ਕਹਿੰਦੇ ਜੀ ਮੰਡੀ ਬੋਰਡ ਨੇ ਸੱਤ ਸੌ ਕਰੋੜ ਦੇ ਵਿੱਚ ਸੌਦਾ ਤੈਅ ਕਰ ਲਿਆ ਤੇ ਇਹ ਪੁੱਡਾ ਨੂੰ ਗਈ ਮੰਡੀ।
ਇਹ ਵੀਹ ਏਕੜ ਦੇ ਕਰੀਬ ਏਰੀਆ ਹੈ। ਕੈਪਟਨ ਅਮਰਿੰਦਰ ਸਿੰਘ ਸਰਕਾਰ ਸਮੇਂ ਇੱਥੇ ਮਤਲਬ ਰਿਲਾਇੰਸ ਵਾਲਿਆਂ ਨੇ ਕਹਿੰਦੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਇਸ ਖੇਤਰ 'ਚ ਮੰਨ ਲਓ ਅੰਬਾਲਾ ਹੋ ਗਿਆ ਹੈ ਨਾ, ਜੀਰਕਪੁਰ ਹੋ ਗਿਆ, ਪਟਿਆਲਾ ਹੋ ਗਿਆ, ਮੋਹਾਲੀ ਹੋ ਗਿਆ, ਇੱਧਰ ਬੱਦੀ ਬੁੱਧੀ ਹੈ ਨਾ, ਪੰਜੌਰ ਹੋ ਗਿਆ, ਪੰਚਕੂਲਾ ਹੋ ਗਿਆ, ਚੰਡੀਗੜ੍ਹ ਹੋ ਗਿਆ, ਇਸ ਏਰੀਏ ਦੇ ਵਿੱਚ ਰੋਪੜ ਤੱਕ ਵੀ ਤੁਸੀਂ ਕਹੋ ਤਾਂ ਕਹਿੰਦੇ ਕਿ ਉਹਨਾਂ ਨੇ ਵੱਡੇ ਆਪਣੇ ਸਟੋਰ ਖੋਲ੍ਹਣੇ ਸੀ ਤੇ ਉਹਨਾਂ ਨੂੰ ਇਹ ਥਾਂ ਸੂਟ ਕੀਤੀ ਕਿ ਆਪਾਂ ਆਪਣੇ ਜਿਹੜੇ ਰਿਟੇਲ ਸਟੋਰ ਖੋਲ੍ਹਣੇ ਆ ਉਹਦੀ ਥਾਂ ਤੇ ਥੋਕ ਦਾ ਮਾਲ ਸਟੋਰ ਕਰਨ ਲਈ ਸਾਨੂੰ ਇਹ ਥਾਂ ਬਹੁਤ ਵਧੀਆ, ਇੱਥੇ ਲਿਆ ਕੇ ਮਾਲ ਡੰਪ ਕਰਕੇ ਇੱਥੋਂ ਅੱਗੇ ਸਪਲਾਈ ਕੀਤੀ ਜਾ ਸਕਦੀ ਹੈ। ਤੇ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਨਾਲ ਸੌਦਾ ਪਟ ਗਿਆ ਸੀ, ਤੈਅ ਹੋ ਗਿਆ ਸੀ ਸਾਰਾ ਕੁਝ, ਪਰ ਅਖਬਾਰਾਂ 'ਚ ਖਬਰਾਂ ਨਸ਼ਰ ਹੋ ਗਈਆਂ ਤੇ ਖਬਰ ਦਾ ਅਸਰ ਸਕੱਤਰੇ ਤੱਕ ਹਿੱਲ ਗਿਆ ਤੇ ਕਹਿੰਦੇ ਜੀ ਉਹ ਫਾਈਲ ਉੱਥੇ ਹੀ ਰੁਕ ਗਈ, ਰਿਲਾਇੰਸ ਨੂੰ ਇਹ ਥਾਂ ਨਹੀਂ ਤਬਦੀਲ ਹੋਈ। ਉਹ ਤੋਂ ਬਾਅਦ ਮੰਡੀ ਬੋਰਡ ਦਾ ਦਫ਼ਤਰ ਇੱਥੇ ਆ ਗਿਆ। ਵੀਹ ਏਕੜ ਦੀ ਥਾਂ ਦੇ ਵਿੱਚੋਂ ਮੇਰਾ ਖਿਆਲ ਕੁਝ ਏਰੀਆ ਦੇ ਵਿੱਚ ਚਾਰ ਪੰਜ ਏਕੜ ਦੇ ਵਿੱਚ ਮੰਡੀ ਬੋਰਡ ਦਾ ਦਫ਼ਤਰ ਬਣ ਗਿਆ, ਦੋ ਕੁ ਏਕੜ ਸ਼ਾਇਦ ਜਾਂ ਤਿੰਨ ਏਕੜ ਦੇ ਵਿੱਚ ਮਤਲਬ ਕਿ ਹੈ ਨਾ ਸ਼ੋਰੂਮ ਵਗੈਰਾ ਕੱਟਤੇ। ਸੋ ਇੰਜ ਸੱਤ ਏਕੜ ਇਹ ਨਿਕਲ ਗਿਆ, ਅੱਠ ਏਕੜ ਇਹ ਨਿਕਲ ਗਿਆ, ਪੰਜ ਜੇ ਤਿੰਨ ਵੀ ਹੈਗਾ, ਪੰਜ ਏਕੜ ਸ਼ਾਇਦ ਮੰਡੀ ਬੋਰਡ ਦਾ ਦਫ਼ਤਰ ਹੈ, ਤਿੰਨ ਕੁ ਏਕੜ ਦੇ ਵਿੱਚ ਸ਼ੋਰੂਮ ਸ਼ੋਰੂਮ ਹੋਰ ਕੱਟੇ ਹੋਏ ਨੇ ਹੈਂ, ਤੇ ਬਾਕੀ ਬਾਰਾਂ ਏਕੜ ਸੀ ਜਿਹੜੀ ਹੁਣ ਇਹ ਏਸੀ ਮੰਡੀ ਦੇ ਨਾਂ ਦੇ ਉੱਤੇ ਪਈ ਸੀ ਜ਼ਮੀਨ, ਜਾਂ ਇਹ ਏਸੀ ਮੰਡੀ ਦੇ ਰੂਪ 'ਚ ਸੀ, ਇਹ ਜਿਹੜੀ ਵੇਚੀ ਜਾ ਰਹੀ ਹੁਣ ਉਹ ਬਾਰਾਂ ਏਕੜ ਦਾ ਸੌਦਾ। ਸੋ ਇਸ ਲਈ ਬਾਦਲਾਂ ਨੇ ਇਸ ਨੂੰ ਬਣਾਇਆ ਸੀ ਪਰ ਉਹ ਚਲਾ ਨਹੀਂ ਪਾਏ। ਪੰਜਾਬ ਸਰਕਾਰ ਇਹ ਕਹਿਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸੱਤ ਸੌ ਕਰੋੜ ਨਾਲ ਅਸੀਂ ਇਹਦੇ ਨਾਲੋਂ ਚਾਰ ਗੁਣਾ ਵੱਡੀ ਮੰਡੀ ਇਸੇ ਤਰ੍ਹਾਂ ਦੀ ਰਾਜਪੁਰੇ ਦੇ ਖੇਤਰ 'ਚ ਬਣਾ ਦਾਂਗੇ। ਉਹ ਭਾਈ ਰਾਜਪੁਰੇ ਦੇ ਨੇੜੇ ਤਾਂ ਪਹਿਲਾਂ ਜ਼ਮੀਨ ਦਾ ਮਾਮਲਾ ਪਿਆ, ਤੇ ਇਸ ਨੂੰ ਚੈਲੰਜ ਕੌਣ ਕਰੂਗਾ? ਕੀ ਉਸ ਪਿੰਡ ਵਾਲੇ ਜਿਨ੍ਹਾਂ ਦੀ ਜ਼ਮੀਨ ਸੀ, ਕੀ ਕਿਸਾਨ ਜਥੇਬੰਦੀਆਂ, ਕੀ ਉਹ ਆੜ੍ਹਤੀ ਜਿਨ੍ਹਾਂ ਨੇ ਇੱਥੇ ਇਹ ਖਰੀਦ ਲਏ ਨੇ ਸ਼ੋਰੂਮ, ਕੀ ਸਮਾਜਿਕ ਜਥੇਬੰਦੀਆਂ, ਕੀ ਕਾਨੂੰਨੀ ਤੌਰ ਤੇ ਕੋਈ ਧਿਰ, ਕੀ ਵਿਰੋਧੀ ਦਲ ਕੋਈ ਇਹਨੂੰ ਚੈਲੰਜ ਕਰੂਗਾ ਕਿ ਜ਼ਮੀਨ ਜਿਸ ਪਰਪਸ ਲਈ ਲਈ ਹੈ ਉਸੇ ਪਰਪਸ ਲਈ ਵਰਤੀ ਜਾ ਸਕਦੀ ਹੈ? ਜੇ ਉਸ ਪਰਪਸ ਲਈ ਨਹੀਂ ਵਰਤਣੀ ਤਾਂ ਤੁਹਾਨੂੰ ਮਾਲਕਾਂ ਨੂੰ ਵਾਪਸ ਕਰਨੀ ਪਊਗੀ। ਇਸ ਤਜਵੀਜ਼ ਤੇ ਕੋਈ ਕੰਮ ਕਰੂਗਾ ਕਿ ਸਰਕਾਰ ਹੁਣ ਕਮਿਸ਼ਨ ਸਿਸਟਮ ਤੇ ਆ ਗਈ ਆ? ਸਰਕਾਰ ਨੇ ਹੁਣ ਮਾਫੀਏ ਦਾ, ਲੈਂਡ ਮਾਫੀਏ ਦਾ ਕੰਮ ਖੋਲ੍ਹ ਲਿਆ। ਸਰਕਾਰਾਂ ਦੇ ਕੰਮ ਨੇ ਇਹ ਸੌਦੇ ਕਰਾਉਣਾ, ਕਦੇ ਪਟਿਆਲੇ ਜ਼ਮੀਨਾਂ ਨਾਪੋ, ਕਦੇ ਲੁਧਿਆਣਾ ਲੱਭੋ, ਹੈਂ, ਕਦੇ ਪਿੰਡਾਂ ਦੀਆਂ ਸ਼ਾਮਲਾਤਾਂ ਲੱਭੋ, ਕਦੇ ਮੋਹਾਲੀ ਦੇ ਵਿੱਚ ਮੰਡੀ ਲੱਭੋ। ਕਿੱਥੇ ਕਿੱਥੇ ਜਾਣਾ ਜਨਾਬ, ਕੀ ਕੀ ਵੇਚਣਾ? ਦੀਵਾਲੀ ਤੋਂ ਪਹਿਲਾਂ ਕਿਤੇ ਪੰਜਾਬ ਦਾ ਦਿਵਾਲਾ ਨਾ ਕੱਢ ਦਿਓ ਤੁਸੀਂ, ਇਹ ਸਵਾਲ ਵੱਡਾ ਖੜਾ। ਹਾਂ, ਇਸੇ ਸਵਾਲ ਦੇ ਨਾਲ ਇੱਕ ਸਵਾਲ ਹੋਰ ਉੱਭਰਿਆ ਜਨਾਬ। ਮਾਲਵਿੰਦਰ ਕੰਗ ਮੈਂਬਰ ਪਾਰਲੀਮੈਂਟ ਸ਼੍ਰੀ ਅਨੰਦਪੁਰ ਸਾਹਿਬ ਭਾਰਤੀ ਜਨਤਾ ਪਾਰਟੀ 'ਚ ਸੀ, ਕਿਸਾਨ ਵਿੰਗ 'ਚ ਉਹਨਾਂ ਦੇ ਚਿਹਰੇ ਮੋਹਰੇ ਸੀ, ਵਿਦਿਆਰਥੀ ਜਥੇਬੰਦੀ ਦੇ ਵਿੱਚੋਂ, ਵਿਦਿਆਰਥੀ ਲੀਡਰਸ਼ਿਪ ਦੇ ਵਿੱਚੋਂ ਉੱਭਰ ਕੇ ਚਿਹਰਾ ਚਮਕਿਆ ਸੀ। ਤਿੰਨ ਖੇਤੀ ਕਾਨੂੰਨਾਂ ਸਮੇਂ ਛੱਡਤੀ ਬੀਜੇਪੀ, ਬਾਅਦ ਚੋਂ ਆਮ ਆਦਮੀ ਪਾਰਟੀ 'ਚ ਪਲੇਟਫਾਰਮ ਮਿਲ ਗਿਆ। ਉਹਨਾਂ ਦੇ ਬੁਲਾਰੇ ਬਣ ਕੇ ਹਰ ਚੀਜ਼ ਉਹਨਾਂ ਲਈ ਢਾਲ ਬਣੇ, ਸਾਰੇ ਹਮਲੇ ਬਾਹਰ ਮੀਡੀਆ 'ਚ ਸਾਹਮਣੇ ਬੈਠ ਕੇ ਸਹੇ ਤੇ ਉਹਦਾ ਫਲ ਜਾ ਕੇ ਇਸ ਰੂਪ 'ਚ ਮਿਲਿਆ ਕਿ ਮੈਂਬਰ ਪਾਰਲੀਮੈਂਟ ਦੀ ਟਿਕਟ ਮਿਲੀ ਤੇ ਚੋਣ ਵੀ ਜਿੱਤੇ। ਲੈਂਡ ਪੂਲਿੰਗ ਸਮੇਂ ਉਹਨਾਂ ਦੀ ਇੱਕ ਪੋਸਟ ਨੇ ਕਹਿੰਦੇ ਸਰਕਾਰ ਨੂੰ, ਸੱਤਾਧਾਰੀ ਧਿਰ ਨੂੰ, ਆਮ ਆਦਮੀ ਪਾਰਟੀ ਨੂੰ, ਦਿੱਲੀ ਹਾਈ ਕਮਾਂਡ ਨੂੰ ਮਾਲਵਿੰਦਰ ਕੰਗ ਦੇ ਬਾਰੇ ਸੋਚਣ ਲਈ ਮਜਬੂਰ ਕਰਤਾ ਕਿ ਕਿਤੇ ਇਹ ਕੁਝ ਹੋਰ ਤਾਂ ਨਹੀਂ ਖਿਚੜੀ ਪਕਾ ਰਿਹਾ। ਜਦੋਂ ਕਿ ਉਸ ਨੇ ਬੜੀ ਸੁਹਿਰਦ ਗੱਲ ਕੀਤੀ ਸੀ ਕਿ ਭਾਈ ਜੇ ਲੈਂਡ ਮਾਫੀਆ ਵਾਲੇ ਮਾਮਲੇ ਦੇ ਉੱਤੇ ਸੁਣ ਲਈ ਜਾਵੇ ਸਾਰੀ ਤਰ੍ਹਾਂ ਦੀ ਗੱਲ, ਕਿਸਾਨਾਂ ਦੀ ਗੱਲ, ਲੋਕਾਂ ਦੀ ਗੱਲ, ਤਾਂ ਹਰਜ ਕੀ ਹੈ, ਗੱਲ ਤਾਂ ਕਰ ਲਈ ਜਾਵੇ। ਇਸ ਗੱਲ ਦਾ ਕਹਿੰਦੇ ਸ਼ਾਇਦ ਖਮਿਆਜ਼ਾ ਚਲੋ ਇਸ ਰੂਪ 'ਚ ਤਾਂ ਹੁਣ ਕੀ ਕਰ ਸਕਦੇ ਸੀ ਕਿ ਹਟਾ ਸਕਦੇ ਸੀ, ਕੁਝ ਕਰ ਸਕਦੇ ਸੀ, ਪਰ ਇੰਨਾ ਜ਼ਰੂਰ ਹੈ ਕਿ ਪੋਸਟ ਡਿਲੀਟ ਕਰਾਉਣ ਲਈ ਮਜਬੂਰ ਕੀਤਾ। ਇੱਕ ਥਾਂ ਤੋਂ ਹਟੀ, ਇੱਕ ਥਾਂ ਤੋਂ ਨਹੀਂ ਹਟੀ ਤਾਂ ਵੀ। ਪਰ ਹੁਣ ਉਸ ਮੈਂਬਰ ਪਾਰਲੀਮੈਂਟ ਨੇ ਕੀ ਆਪਣੀ ਹੀ ਸਰਕਾਰ ਨੂੰ ਸਵਾਲਾਂ ਦੇ ਘੇਰੇ 'ਚ ਲਿਆ ਖੜਾ ਕੀਤਾ? ਕੀ ਆਪਣੀ ਹੀ ਸਰਕਾਰ ਨੂੰ ਸ਼ੀਸ਼ਾ ਦਿਖਾ ਦਿੱਤਾ? ਮਾਲਵਿੰਦਰ ਕੰਗ ਨੇ ਸੰਸਦੀ ਕਮੇਟੀ ਦੀ ਚੇਅਰਮੈਨ ਨੂੰ, ਸੰਸਦੀ ਕਮੇਟੀ ਦੇ ਚੇਅਰਮੈਨ ਨੂੰ ਚਿੱਠੀ ਲਿਖੀ ਹੈ। ਚਿੱਠੀ ਕੀ ਹੈ ਜੀ? ਖਾਦਾਂ ਦੀ ਵੱਧ ਕੀਮਤ ਵਸੂਲੀ ਜਾ ਰਹੀ ਹੈ, ਖਾਦਾਂ ਦੇ ਬਦਲੇ ਹੈ ਨਾ ਉਹਦੇ ਨਾਲ ਕੁਝ ਹੋਰ ਸਮਾਨ ਵੇਚਿਆ ਜਾ ਰਿਹਾ ਧੱਕੇ ਨਾਲ ਜਬਰੀ, ਕਿ ਜੀ ਇਹ ਬੂਸਟਰ ਹੈ ਜੀ, ਇਹ ਜ਼ਰੂਰੀ ਹੈ ਜੀ, ਇਹ ਡੱਬਾ ਖਰੀਦਣਾ ਹੀ ਪਊਗਾ ਜੀ। ਉਹ ਕਹਿੰਦੇ ਵੀ ਇਹ ਲੁੱਟ ਜਿਹੜੀ ਕਿਸਾਨਾਂ ਦੀ ਹੋ ਰਹੀ ਹੈ, ਕਹਿੰਦੇ ਕਿ ਮੈਂ ਇਹਦੇ ਲਈ ਕੇਂਦਰੀ ਜਿਹੜਾ ਵਿਭਾਗ ਹੈ ਉਹਨੂੰ ਬੇਨਤੀ ਕਰਦਾ ਤੇ ਉਹਦੇ ਉੱਤੇ ਨਿਗਾਹਸਾਨੀ, ਨਜ਼ਰਸਾਨੀ ਕੀਤੀ ਜਾਵੇ। ਸੋ ਇਸ ਲਈ ਮਾਲਵਿੰਦਰ ਕੰਗ ਨੇ ਸੰਸਦੀ ਕਮੇਟੀ ਦੇ ਚੇਅਰਮੈਨ ਨੂੰ ਚਿੱਠੀ ਲਿਖ ਕੇ ਕਿਹਾ ਕਿ ਕੇਂਦਰ ਸਰਕਾਰ ਦਾ ਰਸਾਇਣ ਤੇ ਖਾਦ ਜਿਹੜਾ ਵਿਭਾਗ ਹੈ ਉਹ ਇਸ ਤੇ ਗੌਰ ਕਰੇ ਤੇ ਕਾਰਵਾਈ ਕਰੇ। ਉਹਨਾਂ ਨੇ ਬਕਾਇਦਾ ਤੌਰ ਤੇ ਰੋਪੜ ਦਾ ਹਵਾਲਾ ਦਿੱਤਾ ਹੈ ਕਿ ਰੋਪੜ ਦੇ ਵਿੱਚ ਇਹ ਘਟਨਾ ਕਰਮ ਵਾਪਰਿਆ, ਪਰ ਇਕੱਲੇ ਰੋਪੜ ਦਾ ਮਾਮਲਾ ਨਹੀਂ ਹੈ, ਕਹਿੰਦੇ ਪੰਜਾਬ 'ਚ ਹੋਰ ਥਾਈਂ ਵੀ ਸਾਰਾ ਕੁਝ ਹੋ ਰਿਹਾ, ਇਸੇ ਤਰ੍ਹਾਂ ਚੱਲ ਰਿਹਾ। ਪ੍ਰਾਈਵੇਟ ਡੀਲਰ ਨੇ, ਅਗਲਿਆਂ ਦੀਆਂ ਹੱਟੀਆਂ ਨੇ, ਅਗਲਿਆਂ ਦਾ ਕੰਟਰੋਲ ਇਹੋ ਜਿਹਾ ਮਾਲ ਉਹਨਾਂ ਕੋਲੇ ਆਉਂਦਾ, ਸੁਸਾਇਟੀਆਂ 'ਚ ਮਿਲਦਾ ਨਹੀਂ, ਇਸ ਲਈ ਇੱਥੇ ਕਿਸਾਨ ਨੂੰ ਜਾਣ ਲਈ ਮਜਬੂਰ ਨੇ ਤੇ ਫਿਰ ਉਹ ਹੋਰ ਮਾਲ ਨਾਲ ਵੇਚਦੇ ਨੇ ਜਿਹ 'ਚੋਂ ਉਹਨਾਂ ਨੇ ਚੋਖੀ ਕਮਾਈ ਕਰਨੀ ਹੈ। ਕੀ ਇਹ ਕਮਾਈ ਇਕੱਲੇ ਡੀਲਰ ਹੀ ਕਰਦੇ ਨੇ ਕਿ ਉਹਨਾਂ ਨਾਲ ਮਿਲ ਕੇ ਅਫਸਰ, ਅਧਿਕਾਰੀ, ਐਮ ਐਲ ਏ ਸਾਰੇ ਕਰਦੇ ਨੇ? ਕਿ ਉਹਨਾਂ ਤੱਕ ਵੀ ਹਿੱਸਾ ਪੱਤੀ ਕਮਿਸ਼ਨ ਜਾਂਦਾ? ਮਾਲਵਿੰਦਰ ਕੰਗ ਸੱਤਾਧਾਰੀ ਧਿਰ ਦੇ ਮੈਂਬਰ ਪਾਰਲੀਮੈਂਟ ਨੇ ਤੇ ਲੋਕਾਂ ਦਾ ਕਹਿਣਾ ਵੀ ਕਿ ਜੇਕਰ ਤੁਹਾਡੇ ਕੋਲ ਤਾਕਤ ਹੈ ਤਾਂ ਤੁਸੀਂ ਪੁਲਿਸ ਨੂੰ, ਡੀਸੀ ਨੂੰ, ਮੰਤਰੀ ਨੂੰ, ਮੁੱਖ ਮੰਤਰੀ ਨੂੰ ਅਪੀਲ ਕਰੋ ਕਿ ਕਾਰਵਾਈ ਕਰੇ।
ਤੁਸੀਂ ਆਪਣੇ ਹਲਕੇ ਦਾ ਮੈਂਬਰ ਪਾਰਲੀਮੈਂਟ ਹੋਈ, ਪਰ ਤੁਸੀਂ ਸੱਤਾਧਾਰੀ ਧਿਰ ਦੇ ਨੁਮਾਇੰਦੇ ਹੋ, ਇਸ ਲਈ ਸਰਕਾਰ ਤੁਹਾਡਾ ਪਹੁੰਚ ਹੈ। ਕੀ ਸਰਕਾਰ 'ਚ ਤੁਹਾਡੀ ਪਹੁੰਚ ਨਹੀਂ, ਸਰਕਾਰ ਤੁਹਾਡੀ ਸੁਣਦੀ ਨਹੀਂ, ਜਾਂ ਸਰਕਾਰ ਨੂੰ ਤੁਸੀਂ ਰੜਕਣ ਲੱਗੇ ਹੋ? ਤੁਸੀਂ ਜਾਣਬੁੱਝ ਕੇ ਇਹ ਤਰੀਕਾ ਅਪਣਾਇਆ ਕਿ ਮੈਂ ਸ਼ੀਸ਼ਾ ਦਿਖਾਵਾਂ ਕਿ ਪੰਜਾਬ ਸਰਕਾਰ ਦਾ ਇਹ ਹਾਲ ਹੈ, ਤੇ ਇੱਥੋਂ ਜਦੇ ਲੋਕ ਸਾਡੇ ਅੰਦਾਜ਼ੇ ਲਾਉਣ ਆਉਂਦੇ ਨੇ ਕਿ ਮਾਲਵਿੰਦਰ ਕੰਗ ਜੀ ਕਿਤੇ ਅਗਲੀਆਂ ਚੋਣਾਂ ਦੇ ਵਿੱਚ ਹੋਰ ਪਾਸੇ ਨਾ ਚਲੇ ਜਾਣ। ਇਹ ਵਾਧੂ ਗੱਲ ਆ। ਇਹ ਆਉਣ ਵਾਲਾ ਸਮਾਂ ਦੱਸਦਾ ਹੁੰਦਾ, ਸਿਆਸਤਦਾਨ ਕਦੇ ਵੀ ਕਿਤੇ ਵੀ ਜਾ ਸਕਦਾ, ਇਹ ਵੱਖਰੀ ਗੱਲ ਹੈ। ਪਰ ਜਿਹੜਾ ਸਵਾਲ ਹੈ ਉਹ ਸਵਾਲ ਬੜਾ ਵਾਜਬ ਹੈ। ਪਰ ਜਿਹੜੇ ਤਰੀਕੇਕਾਰ ਨਾਲ ਜਿਸ ਪਲੇਟਫਾਰਮ ਤੇ ਚੁੱਕਿਆ, ਉਸ ਦੇ ਦੋ ਹੀ ਪਹਿਲੂ ਨੇ ਕਿ ਜਾਂ ਤਾਂ ਸਰਕਾਰ 'ਚ ਤੁਹਾਡੀ ਸੁਣੀ ਨਹੀਂ ਜਾ ਰਹੀ, ਜਾਂ ਤੁਸੀਂ ਸਰਕਾਰ ਨੂੰ ਆਨੇ ਵਾਲੀ ਥਾਂ ਤੇ ਰੱਖਣਾ ਚਾਹੁੰਦੇ ਹੋ, ਤੁਸੀਂ ਸਰਕਾਰ ਨੂੰ ਦਿਖਾਉਣਾ ਚਾਹੁੰਦੇ ਹੋ ਸੱਚ ਕਿ ਦੇਖ ਭਾਈ ਮੈਂ ਉੱਥੋਂ ਸ਼ਿਕਾਇਤ ਕਰੂੰਗਾ ਕਿਉਂਕਿ ਤੁਹਾਡੇ ਤੇ ਯਕੀਨ ਨਹੀਂ, ਨਾ ਮੈਨੂੰ ਨਾ ਪੰਜਾਬ ਨੂੰ। ਸੋ ਮਾਲਵਿੰਦਰ ਕੰਗ ਨੇ ਇੱਕ ਨਵਾਂ ਪੇਚ ਤਾਂ ਫਸਾ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਮ ਇਜਲਾਸ ਤਿੰਨ ਨਵੰਬਰ ਨੂੰ, ਜਿਹਦੇ ਹਵਾਲੇ ਨਾਲ ਆਪਾਂ ਪਹਿਲਾਂ ਵੀ ਇੱਕ ਦਿਨ ਗੱਲ ਕਰ ਰਹੇ ਸੀਗੇ ਵੀ ਕਿ ਬਾਦਲ ਧਿਰ ਵੱਲੋਂ ਤਾਂ ਲਗਭਗ ਤੈਅ ਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੀ ਪ੍ਰਧਾਨਗੀ ਦੇ ਉਮੀਦਵਾਰ ਹੋਣਗੇ ਤੇ ਬਾਕੀ ਨਾਮ ਵੀ ਕੁਝ ਨਵੇਂ ਆ ਜਾਣਗੇ, ਕੁਝ ਪੁਰਾਣੇ, ਜ਼ਿਆਦਾਤਰ ਚੱਲ ਜੂਗਾ ਕੰਮ। ਉਹਨਾਂ ਕੋਲ ਗਿਣਤੀ ਮਿਣਤੀ ਵੀ ਹੈ ਕਿ ਜਦੋਂ ਤੱਕ ਆਮ ਚੋਣਾਂ ਨਹੀਂ ਹੁੰਦੀਆਂ sgpc ਦੀਆਂ ਤਦ ਤੱਕ ਕਹਿਣਾ ਮੁਸ਼ਕਲ ਹੈ ਕਿ ਹਾਂ ਵੀ ਕੋਈ ਹੋਰ ਧਿਰ ਬਾਜੀ ਮਾਰ ਜੂਗੀ, ਉਨੀ ਦੇਰ ਤਾਂ ਬਾਦਲਾਂ ਦਾ ਕਬਜ਼ਾ ਹੈ। ਆਪਣੇ ਹੀ ਮੈਂਬਰਾਂ ਨੂੰ ਨਾਲ ਰਲਾ ਕੇ ਦੁਬਾਰਾ ਵੀ ਚਰਚਾ ਕਰੀ ਜਾਂਦੇ ਕਿ ਦੇਖੋ ਜੀ ਸਾਡੇ ਕੋਲ ਤਾਂ ਮੈਂਬਰ ਮੁੜ ਮੁੜ ਕੇ ਆ ਰਹੇ। ਪਰ ਸਵਾਲ ਤਾਂ ਪੁਨਰ ਸੁਰਜੀਤ akali dal ਦਾ ਵੀ ਸੀ ਕਿ ਜੇ ਇੱਧਰੋਂ ਉਮੀਦਵਾਰ ਇਹੀ ਹੋਏਗਾ ਤਾਂ ਉੱਧਰੋਂ ਕੌਣ ਹੋਏਗਾ, ਤੇ ਉਹਦੇ ਨਾਲ ਸਵਾਲ ਇਹ ਵੀ ਸੀ ਕਿ ਲੜਨਾ ਵੀ ਹੈ ਕਿ ਨਹੀਂ। ਮੂਹਰੇ ਤਰਨਤਾਰਨ ਵਾਲੀ ਜ਼ਿਮਨੀ ਚੋਣ ਹੈ ਤੇ ਅਜੇ ਰਾਜਸੀ ਮਾਮਲਿਆਂ ਦੀ ਕਮੇਟੀ ਨਹੀਂ ਬਣਾਈ, ਵੈਸੇ ਢਾਂਚਾ ਬਣਾ ਲਿਆ ਪਰ ਉਵੇਂ ਸਰਗਰਮੀ ਅਜੇ ਫੜੀ ਹੋਈ ਨਜ਼ਰ ਨਹੀਂ ਆਉਂਦੀ। ਹਾਂ, ਕਹਿੰਦੇ ਕਿ ਅੰਦਰ ਦੋ ਧਾਰੀ ਚਰਚਾ ਚੱਲ ਰਹੀ ਹੈ। ਇੱਕ ਧਿਰ ਕਹਿੰਦੀ ਹੈ ਕਿ ਸਾਨੂੰ ਚੁਣੌਤੀ ਬਣ ਕੇ ਸਾਹਮਣੇ ਖੜਨਾ ਚਾਹੀਦਾ, ਜਿੰਨੇ ਮੈਂਬਰ ਵਿਰੋਧ 'ਚ ਵੋਟਾਂ ਪਾਉਂਦੇ ਰਹੇ ਨੇ ਉਹਨਾਂ ਨੂੰ ਇਕਜੁੱਟ ਰੱਖਣਾ ਚਾਹੀਦਾ, ਉਹਦੇ ਨਾਲ ਲੋਕਾਂ ਨੂੰ ਸੁਨੇਹਾ ਜਾਂਦਾ ਕਿ ਅਸੀਂ ਲੜਦੇ ਤਾਂ ਹੈ, ਐਂ ਥੋੜ੍ਹਾ ਰਾਜ ਸਭਾ ਮੰਗ ਕੇ ਵਿਰੋਧੀ ਧਿਰ ਤੇ ਬਾਕੀ ਦਲ ਉਮੀਦਵਾਰ ਨਾ ਖੜਾ ਕਰਨ ਤੇ ਬਾਹਰੋਂ ਆ ਕੇ ਲੋਕ ਲੜਦੇ ਰਹਿਣ, ਘੱਟੋ ਘੱਟ ਉਮੀਦਵਾਰ ਤਾਂ ਖੜਾ ਕਰੀਏ। ਉਹਦੇ ਵਿੱਚੋਂ ਹੁਣ ਤਰਨਤਾਰਨ ਦੀ ਜਿਮਨੀ ਚੋਣ ਸਾਂਝੇ ਤੌਰ ਤੇ ਲੜਨ ਦੇ ਕਾਰਨ ਇੱਕ ਆਸ ਇਹ ਬੱਝਦੀ ਇੱਕ ਧੜੇ ਨੂੰ ਕਿ ਸ਼ਾਇਦ ਆਪਾਂ ਇੱਥੇ ਵੀ ਇਕੱਠਾ ਇੱਕ ਮੈਂਬਰ ਖੜਾ ਕਰ ਸਕਦੇ ਹਾਂ, ਇਸ ਲਈ ਤਾਕਤ ਵੱਧ ਸਕਦੀ ਹੈ। ਦੂਜੇ ਪਾਸੇ ਕੁਝ ਧਿਰਾਂ ਕਹਿੰਦੀਆਂ ਕਿ ਨਹੀਂ, ਆਪਾਂ ਨੂੰ ਬਚਣਾ ਚਾਹੀਦਾ, ਜਦੋਂ ਪਤਾ ਹੀ ਹੈ ਹਾਰ ਹੀ ਨਸੀਬ ਹੋਣੀ ਹੈ ਤੇ ਆਪਾਂ ਉਹਨਾਂ ਨੂੰ ਉਹੀ ਹਵਾ ਦੇਈ ਜਾਣਾ, ਉਹਨਾਂ ਨੂੰ ਫਿਰ ਕਹਿਣਾ ਲਓ ਜੀ ਪੁਨਰ ਸੁਰਜੀਤ akali dal ਦਾ ਉਮੀਦਵਾਰ ਹਰਾਤਾ, ਇਸ ਲਈ ਆਪਾਂ ਵੀਹ ਸੌ ਸਤਾਈ ਵਾਲੇ ਪਾਸੇ ਨੂੰ ਜਾਈਏ, ਇੱਧਰ ਨੂੰ ਨਾ ਜਾਈਏ। ਪਰ ਇਹਦੇ ਦਰਮਿਆਨ ਹੀ ਕਹਿੰਦੇ ਜੀ ਉਮੀਦਵਾਰਾਂ ਦੇ ਨਾਮ ਬਾਰੇ ਵੀ ਚਰਚਾ ਚੱਲ ਰਹੀ ਹੈ। ਮੰਨਿਆ ਜਾ ਰਿਹਾ ਕਿ ਦੀਵਾਲੀ ਤੋਂ ਬਾਅਦ ਇੱਕ ਗੰਭੀਰ ਬੈਠਕ ਪੁਨਰ ਸੁਰਜੀਤ akali dal ਦਾ ਜਥੇਬੰਦਕ ਢਾਂਚਾ ਕਰੇਗਾ ਜਿਹਦੇ ਵਿੱਚੋਂ ਬੀਬੀ ਜਗੀਰ ਕੌਰ ਦੀ ਰਾਏ ਵੀ ਲਈ ਜਾਏਗੀ, ਕਿਉਂਕਿ ਉਹ ਚੋਣਾਂ ਦੋ ਵਾਰ ਲੜ ਚੁੱਕੇ ਨੇ, ਇੱਕ ਵਾਰ ਹੈ ਨਾ ਹੋਰ ਇੱਕ ਉਮੀਦਵਾਰ ਖੜ੍ਹਾ ਕੀਤਾ ਸੀ ਜਿਹਦੇ ਬਾਰੇ ਕਿਹਾ ਜਾਂਦਾ ਕਿ ਬਾਦਲ ਉਹਨਾਂ ਤੱਕ ਪਹੁੰਚ ਵੀ ਕਰ ਸਕਦੇ ਨੇ ਜੀ। ਪਰ ਇਸ ਵਾਰ ਮੰਨਿਆ ਜਾ ਰਿਹਾ ਕਿ ਪੁਨਰ ਸੁਰਜੀਤ akali dal ਦਾ ਉਮੀਦਵਾਰ ਬੀਬੀ ਜਗੀਰ ਕੌਰ ਨਾ ਹੋ ਕੇ ਗੋਬਿੰਦ ਸਿੰਘ ਲੌਂਗੋਵਾਲ ਵੀ ਹੋ ਸਕਦੇ ਨੇ। ਬਿਲਕੁਲ ਜੀ, ਪਹਿਲਾਂ ਪ੍ਰਧਾਨ ਵੀ ਰਹੇ ਨੇ ਤੇ ਬਾਦਲਾਂ ਨਾਲ ਪਹਿਲਾਂ ਰਾਬਤਾ ਵੀ ਰਿਹਾ, ਪਰ ਹੁਣ ਸਾਹਮਣੇ ਖੜ੍ਹੇ ਨੇ। ਸੋ ਇਸ ਲਈ ਮੈਂ ਹਰਜਿੰਦਰ ਸਿੰਘ ਲਾਲ ਹੋਰਾਂ ਨੂੰ ਰੈਗੂਲਰ ਪੜ੍ਹਦਾ, ਉਹਨਾਂ ਦਾ ਪਾਠਕ ਹੈ, ਤੇ ਮੈਂ ਜਦੋਂ ਉਹਨਾਂ ਦੀਆਂ ਸਰਗੋਸ਼ੀਆਂ ਪੜ੍ਹ ਰਿਹਾ ਸੀ ਉਹਦੇ ਵਿੱਚ ਵੀ ਇਸ ਗੱਲ ਦਾ ਬਖੂਬੀ ਜ਼ਿਕਰ ਸੀ ਕਿ ਜੇਕਰ ਪੁਨਰ ਸੁਰਜੀਤ akali dal ਚੋਣ ਲੜਿਆ sgpc ਦੇ ਪ੍ਰਧਾਨ ਦੇ ਅਹੁਦੇ ਦੀ, ਤਾਂ ਉਹਨਾਂ ਵੱਲੋਂ ਬੀਬੀ ਜਗੀਰ ਕੌਰ ਦੀ ਬਜਾਏ ਗੋਬਿੰਦ ਸਿੰਘ ਲੌਂਗੋਵਾਲ ਇਸ ਵਾਰ ਉਮੀਦਵਾਰ ਹੋ ਸਕਦੇ। ਦੇਖਦੇ ਹਾਂ ਜੀ, ਤਿੰਨ ਨਵੰਬਰ ਕਿਹੜਾ ਦੂਰ ਹੈ। ਬਹੁਤ ਬਹੁਤ ਸ਼ੁਕਰੀਆ।